12 ਨੰਬਰ ਜੁੱਤੀ ਦਾ! ਪਾਕਿਸਤਾਨ ਕੁੱਤੀ ਦਾ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 12 ਨੰਬਰ ਜੁੱਤੀ ਦਾ! ਪਾਕਿਸਤਾਨ ਕੁੱਤੀ ਦਾ! 12 ਨੰਬਰ ਜੁੱਤੀ ਦਾ! ਪਾਕਿਸਤਾਨ ਕੁੱਤੀ ਦਾ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ!
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਧਰਮ ਪੁੱਛ-ਪੁੱਛ ਕੇ ਮਾਰੇ ਹਿੰਦੂਆਂ ਦੇ ਰੋਸ ਵਜੋਂ ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਅਤੇ ਸ਼ਿਵ ਸੈਨਾ ਪੰਜਾਬ ਵੱਲੋਂ ਸਾਂਝੇ ਤੌਰ ਤੇ ਡੱਡਵਾ ਚੌਂਕ ਧਾਰੀਵਾਲ ਵਿਖੇ ਪ੍ਰਧਾਨ ਹਨੀ ਮਹਾਜਨ, ਰੋਹਿਤ ਮਹਾਜਨ ਅਤੇ ਰੋਹਿਤ ਮਹਿੰਗੀ ਦੀ ਅਗਵਾਈ ਹੇਠ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬੁਲਾਰਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਤੋਂ ਮੰਗ ਕੀਤੀ ਕਿ ਪਾਕਿਸਤਾਨ ਨਾਲ ਸਖਤੀ ਨਾਲ ਨਜਿੱਠਣਾ ਚਾਹੀਦਾ ਹੈ ਅਤੇ ਕੇਂਦਰ ਸਰਕਾਰ ਸਮੇਤ ਸਮੁੱਚੇ ਵਿਰੋਧੀ ਰਾਜਨੀਤਿਕ ਪਾਰਟੀਆਂ ਨੂੰ ਦੇਸ਼ ਦੇ ਹਿੱਤ ਲਈ ਇਕੱਠੇ ਹੋ ਕੇ ਅੱਤਵਾਦ ਨੂੰ ਖਤਮ ਕਰਨ ਲਈ ਸਖਤ ਕਾਨੂੰਨ ਬਣਾਉਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਨਿਹੱਥੇ ਸੈਲਾਨੀਆਂ ਤੇ ਇਸ ਤਰ੍ਹਾਂ ਮਾਰਨਾ ਕੋਈ ਬਹਾਦਰੀ ਨਹੀਂ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਬੁਜ਼ਦਿਲ, ਕਮਜ਼ੋਰ ਅਤੇ ਡਰਪੋਕ ਮੂਰਖਾਂ ਦੀ ਨਿਸ਼ਾਨੀ ਹੈ। ਬੁਲਾਰਿਆਂ ਨੇ ਕਿਹਾ ਕਿ ਕੁਝ ਦਿਨਾਂ ਸ਼ੁਰੂ ਹੋ ਰਹੀ ਅਮਰਨਾਥ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਡਰਾਇਆ ਧਮਕਾਇਆ ਨਹੀਂ ਜਾ ਸਕਦਾ, ਜਦਕਿ ਇਸ ਵਾਰ ਵੱਡੀ ਗਿਣਤੀ ਵਿੱਚ ਸ਼ਰਧਾਲੂ ਅਮਰਨਾਥ ਦੀ ਯਾਤਰਾ ਤੇ ਜਾਣ ਲਈ ਉਤਾਵਲੇ ਹਨ। ਇਸ ਮੌਕੇ ਤੇ ਕ੍ਰਿਸਚਨ ਆਗੂ ਬੱਬਾ ਗਿੱਲ, ਸਮਾਜ ਸੇਵਕ ਮਿੱਠੂ ਮਹਾਜਨ, ਸਮਾਜ ਸੇਵਕ ਰੌਕੀ ਲੱਕੀ, ਵਿਸ਼ਾਲ ਕੇਵਲ ਢਾਬੇ ਵਾਲੇ, ਮਾਈਕਲ ਸਹੋਤਾ, ਅਤੁਲ ਮਹਾਜਨ, ਸਾਜਨ ਮਹਾਜਨ, ਅਮਿਤ ਕੁਮਾਰ, ਰੋਹਤਾਸ ਭੋਲਾ, ਸਾਹਿਲ ਵਰਮਾ, ਲਵਲੀ ਚੋਪੜਾ, ਕੇਸ਼ਵ ਵਰਮਾ, ਅਭਿਜੀਤ ਸਿੰਘ ਪੁਰਾਣਾ ਧਾਰੀਵਾਲ ਅਤੇ ਮਾਈਕਲ ਸਹੋਤਾ ਤੋਂ ਇਲਾਵਾ ਵੱਡੀ ਗਿਣਤੀ 'ਚ ਸ਼ਿਵ ਸੈਨਿਕ ਅਤੇ ਸਮਾਜ ਸੇਵਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਅੱਜ ਸਾਰਾ ਦੇਸ਼ ਜਿਹੜਾ ਸੋਗ ਦੇ ਵਿੱਚ ਪਿਆ। ਕੱਲ ਜਿਹੜੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ 30 ਹਿੰਦੂਆਂ ਦਾ ਕਤਲ ਕੀਤਾ ਗਿਆ, ਉਹਨਾਂ ਦੀਆਂ ਪੈਂਟਾਂ ਲੁਹਾ ਕੇ ਦੇਖਿਆ ਗਿਆ ਕਿ ਇਹ ਹਿੰਦੂ ਹੈ ਜਾਂ ਮੁਸਲਮਾਨ ਹੈ। ਕੌਣ ਕਹਿੰਦਾ? ਕਹਿੰਦੇ ਸੀ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਮੈਂ ਕਹਿੰਦਾ ਕਿ ਅੱਤਵਾਦ ਦਾ ਧਰਮ ਹੁੰਦਾ, ਪਰ ਧਰਮ ਦੇ ਨਾਂ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ।
3 ਦਿਨ ਉਸ ਪਰਿਵਾਰ ਨੂੰ ਵਿਆਹ ਵੀ ਇੱਕ ਜੋੜੇ ਨੂੰ ਹੋਏ, ਉਹਦੇ ਪਤੀ ਨੂੰ ਮਾਰ ਦਿੱਤਾ ਗਿਆ। ਜਦੋਂ ਉਹਨੇ ਕਿਹਾ ਕਿ ਮੈਨੂੰ ਵੀ ਮਾਰ ਦਿਓ, ਕਹਿੰਦਾ ਤੂੰ ਦੇਸ਼ ਦੇ ਹਾਕਮ ਨੂੰ ਜਾ ਕੇ ਦੱਸ ਮੋਦੀ ਨੂੰ ਕਿ ਅਸੀਂ ਆਹ ਕੰਮ ਕੀਤਾ। ਮੈਂ ਗੱਲ ਕਹਿਣਾ ਚਾਹੁੰਦਾ ਦੇਸ਼ ਦੀਆਂ ਸਰਕਾਰਾਂ ਨੂੰ ਕਿ ਇਹਨਾਂ ਦਾ ਹੱਲ ਗੋਲੀ ਹੈ, ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ ਉਹ ਕੁੱਤਿਆਂ ਨੂੰ ਜਿਨ੍ਹਾਂ ਨੇ 25 ਤੋਂ 30 ਸਾਡੇ ਹਿੰਦੂਆਂ ਨੂੰ ਮਾਰਿਆ। ਸਾਡੇ ਹਿੰਦੂਆਂ ਦਾ ਚੁਣ ਚੁਣ ਕੇ ਪਹਿਲਗਾਮ ਵਿੱਚ ਕਤਲ ਕੀਤਾ ਗਿਆ। ਕਈ ਵਾਰ ਸੁਣਨ ਨੂੰ ਆਉਂਦਾ ਚੈਨਲ ਡਿਬੇਟ ਤੇ ਕਿ ਧਰਮ ਨਹੀਂ ਹੁੰਦਾ ਅੱਤਵਾਦ ਦਾ। ਕੱਲ ਸਾਡੇ ਧਰਮ ਨੂੰ ਨਿਸ਼ਾਨਾ ਬਣਾਇਆ ਗਿਆ ਹਿੰਦੂਆਂ ਨੂੰ। ਇੰਨੇ ਬੁਰੇ ਹਾਲਾਤ ਕਸ਼ਮੀਰ ਦੇ ਹੋਏ ਨੇ, ਕਸ਼ਮੀਰ ਦੇ ਵਿੱਚ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਕੀ ਹਾਲਾਤ ਬਣੇ ਕੱਲ ਜਦੋਂ ਟੂਰਿਜ਼ਮ ਗਿਆ, ਜਾਂ ਜਦੋਂ ਉਹਨਾਂ ਨੂੰ ਪੁੱਛਿਆ ਤੁਸੀਂ ਕਲਮਾ ਪੜ੍ਹ ਕੇ ਵਿਖਾਓ, ਉਹਨਾਂ ਨੇ ਕਿਹਾ ਸਾਨੂੰ ਕਲਮਾ ਨਹੀਂ ਪੜ੍ਹਨਾ ਆਉਂਦਾ, ਤਾਂ ਉਹਨਾਂ ਨੂੰ ਲਾਈਨ ਚ ਲਾ ਕੇ ਗੋਲੀ ਮਾਰੀ। ਇਹ ਸੰਨ ਸਾਨੂੰ 80 ਦਾ ਦਸ਼ਕ ਯਾਦ ਆਇਆ ਜਦੋਂ ਲਾਈਨਾਂ 'ਚ ਗੋਲੀਆਂ ਲਾ ਕੇ ਮਾਰਦੇ ਰਹੇ ਆ। ਅੱਜ ਉਹੀ ਕੰਮ ਜਿਹੜਾ ਅੱਜ ਕਸ਼ਮੀਰ ਦੇ ਵਿੱਚ ਹੋਇਆ। ਮੈਂ ਸਰਕਾਰਾਂ ਤੋਂ ਮੰਗ ਕਰਦਾ, ਦੇਸ਼ ਦੇ ਗ੍ਰਹਿ ਮੰਤਰੀ ਉੱਥੇ ਪਹੁੰਚੇ ਨੇ, ਪ੍ਰਧਾਨ ਮੰਤਰੀ ਬੋਲ ਰਹੇ ਨੇ ਕਿ ਉਹਨਾਂ ਦਾ ਇੱਕੋ ਹੱਲ ਹੈ ਪਾਕਿਸਤਾਨ। ਉਹ ਪਾਕਿਸਤਾਨ ਹੈ ਜਿਹੜਾ ਅੱਤਵਾਦ ਔਰ ਡਰੱਗਸ ਦਾ ਗੜ੍ਹ ਹੈ ਪਾਕਿਸਤਾਨ। ਥੋੜੇ ਦਿਨ ਪਹਿਲਾਂ ਸਿਮਰਨਜੀਤ ਸਿੰਘ ਮਾਨ ਵਾਹਗਾ ਬਾਰਡਰ ਤੇ ਇੱਕ ਧਰਨਾ ਲਾ ਰਿਹਾ ਸੀ ਕਿ ਵਪਾਰ ਖੋਲ੍ਹਿਆ ਜਾਏ ਪਾਕਿਸਤਾਨ ਨਾਲ, ਪਿਆਰ ਵਧਾਇਆ ਜਾਏ। ਇਸ ਲਈ ਪਿਆਰ ਵਧਾਉਣਾ ਕਿ ਤੁਸੀਂ ਸਾਡੇ ਹਿੰਦੂਆਂ ਦਾ ਕਤਲੇਆਮ ਕਰਾਓ। ਪਾਕਿਸਤਾਨ ਬੰਦੇ ਦਾ ਪੁੱਤ ਕਦੇ ਨਹੀਂ ਬਣ ਸਕਦਾ। ਪਾਕਿਸਤਾਨ ਡਰੱਗਸ ਤੇ ਅੱਤਵਾਦੀਆਂ ਦੇ ਸਿਰ ਦੇ ਉੱਤੇ ਜਿਹੜਾ ਦਾ ਦਾਣਾ ਪਾਣੀ ਚੱਲ ਰਿਹਾ। ਮੈਂ ਦੇਸ਼ ਦੀ ਸਰਕਾਰਾਂ ਤੋਂ ਦੁਬਾਰਾ ਮੰਗ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਏ।
ਜਿਵੇਂ ਕਿ ਸਾਰੇ ਭਾਰਤ ਨੂੰ ਪਤਾ ਹੈ ਕਿ ਸਾਡੇ ਮਹਾਦੇਵ ਬਾਬਾ ਬਾਬਾ ਬਰਫਾਨੀ ਜੀ ਦੀ ਜਿਹੜੀ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਦਹਿਸ਼ਤ ਪਾਉਣ ਲਈ, ਭੈ ਦਾ ਵਾਤਾਵਰਣ ਬਣਾਉਣ ਦੇ ਲਈ ਇਹ ਜਿਹੜੀ ਘਿਨਾਉਣੀ ਹਰਕਤ ਕੱਲ੍ਹ ਪਹਿਲਗਾਮ ਦੇ ਵਿੱਚ ਇਹਨਾਂ ਕੁੱਤੇ ਲੋਕਾਂ ਦੁਆਰਾ ਕੀਤੀ ਗਈ ਆ, ਬੜੀ ਹੀ ਮਾੜੀ ਘਟਨਾ ਹੈ। ਪੂਰੇ ਭਾਰਤ ਵਿੱਚ ਹੀ ਨਹੀਂ ਬਲਕਿ ਪੂਰੇ ਸੰਸਾਰ ਵਿੱਚ ਇਸ ਚੀਜ਼ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਹਮਲਿਆਂ ਦੇ ਨਾਲ ਜਿਹੜੇ ਆ ਬਾਬਾ ਬਰਫਾਨੀ ਦੇ ਜਿਹੜੇ ਭਗਤ ਆ, ਉਹਨਾਂ ਦੇ ਹੌਸਲੇ ਡੋਲਣਗੇ ਨਹੀਂ, ਬਲਕਿ ਅੱਗੋਂ ਨਾਲੋਂ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਬਾਬਾ ਬਰਫਾਨੀ ਦੇ ਜਿਹੜੇ ਸ਼ਰਧਾਲੂ ਨੇ, ਅਮਰਨਾਥ ਯਾਤਰੀ ਨੇ, ਉਹ ਬਾਬਾ ਬਰਫਾਨੀ ਜੀ ਦੇ ਦਰਸ਼ਨਾਂ ਦੇ ਲਈ ਉੱਥੇ ਪੁੱਜਣਗੇ। ਉਹਨਾਂ ਦੇ ਜਿਹੜੇ ਮਨਸੂਬੇ ਆ ਕਦੀ ਵੀ ਕਾਮਯਾਬ ਨਹੀਂ ਹੋਣਗੇ। ਦੂਸਰਾ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਵੀ ਇਹ ਬੇਨਤੀ ਕਰਦਾ ਕਿ ਪਾਕਿਸਤਾਨ ਨੇ ਜਿਹੜੀ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਆ, ਜਿਸ ਭਾਸ਼ਾ ਨਾਲ ਉਸਨੇ ਸਾਨੂੰ ਜਵਾਬ ਦਿੱਤਾ, ਸਾਨੂੰ ਇੰਡੀਆ ਨੇ ਵੀ ਪਾਕਿਸਤਾਨ ਨੂੰ ਉਸੇ ਭਾਸ਼ਾ ਦੇ ਵਿੱਚ ਹੀ ਜਵਾਬ ਦੇਣਾ ਚਾਹੀਦਾ। ਆਰ ਪਾਰ ਦੀ ਜਿਹੜੀ ਲੜਾਈ ਹੈ ਉਹ ਲੜਨੀ ਚਾਹੀਦੀ ਹੈ, ਤਾਂ ਕਿ ਜਿਹੜੇ ਰੋਜ਼ ਰੋਜ਼ ਸਾਡੇ ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋ ਰਹੇ ਨੇ, ਉਹ ਚੀਜ਼ ਤੇ ਰੋਕ ਲੱਗੇ।
ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਵੀ ਇਹ ਬੇਨਤੀ ਕਰਦਾ ਕਿ ਇਸ ਲੜਾਈ ਨੂੰ ਮੁਕਾਉਣ ਦੇ ਲਈ ਸਾਨੂੰ ਪਾਕਿਸਤਾਨ ਨਾਲ ਇੱਕ ਵਾਰ ਸਿੱਧੇ ਹੱਥ ਜ਼ਰੂਰ ਕਰਨੇ ਚਾਹੀਦੇ ਆ। ਤੱਕ ਕਿ ਹਿੰਦੁਸਤਾਨ ਦੇ ਨੌਜਵਾਨਾਂ ਦੇ ਵਿੱਚ ਬਹੁਤ ਰੋਸ਼ ਹੈ। ਥਾਂ ਥਾਂ ਤੇ ਪੁਤਲੇ ਫੂਕ ਕੇ, ਪਾਕਿਸਤਾਨ ਦੇ ਅੱਤਵਾਦ ਦੇ ਪੁਤਲੇ ਫੂਕ ਕੇ ਆਪਣਾ ਰੋਸ਼ ਕਰ ਰਹੇ ਨੇ। ਉਸੇ ਕੜੀ ਦੇ ਅੰਦਰ ਅੱਜ ਧਾਰੀਵਾਲ ਦੇ ਵਿੱਚ ਵੀ ਰੋਸ਼ ਕਰ ਰਹੇ ਨੇ। ਮੈਂ ਦੇਸ਼ ਦੀ ਸਰਕਾਰਾਂ ਨੂੰ ਤੇ ਬੇਨਤੀ ਕਰਾਂਗਾ ਹੀ, ਆਪੋਜੀਸ਼ਨ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਨਾ ਕਰੋ, ਦੇਸ਼ ਦੇ ਪੁੱਤਰ ਬਣ ਕੇ ਦੱਸੋ। ਸਾਡੇ ਰਾਹੁਲ ਗਾਂਧੀ ਜੀ ਕੁਝ ਅਖਬਾਰਾਂ ਦੇ ਵਿੱਚ ਅਨਾਪ ਸ਼ਨਾਪ ਬਿਆਨ ਦੇ ਰਹੇ ਨੇ। ਮੈਂ ਉਹਨੂੰ ਕਹਾਂਗਾ ਕਿ ਕਾਂਗਰਸ ਦਾ ਪੁੱਤਰ ਨਹੀਂ, ਦੇਸ਼ ਦਾ ਪੁੱਤਰ ਬਣਨ ਦੀ ਲੋੜ ਹੈ। ਤੇ ਦੂਜੇ ਪਾਸੇ ਇਹ ਜਿਹੜਾ ਅੱਤਵਾਦ ਹੈ, ਇਹਦਾ ਕੋਈ ਧਰਮ ਨਹੀਂ। ਜਿਹਨੇ ਧਰਮ ਨੂੰ ਅੱਜ ਚੁਣ ਚੁਣ ਕੇ ਮਾਰਿਆ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਮੈਂ ਕੇਂਦਰ ਸਰਕਾਰ ਨੂੰ ਮੰਗ ਕਰਾਂਗਾ, ਅੱਜ ਪੂਰਾ ਦੇਸ਼ ਜਿਹੜਾ ਉਹ ਇਹਨਾਂ ਦੇ ਨਾਲ ਖੜਾ ਹੈ। ਦੇਸ਼ ਵੀ ਚਾਹੁੰਦਾ ਹੈ, ਟੀਵੀ ਵਿੱਚ ਅਸਾਂ ਦੇਖ ਰਹੇ ਹਾਂ ਕਿ ਦੇਸ਼ ਦੇ ਲੋਕ ਚਾਹੁੰਦੇ ਨੇ ਕਿ ਇੱਕ ਵਾਰ ਪਾਕਿਸਤਾਨ ਦੇ ਨਾਲ ਦੁਬਾਰਾ ਯੁੱਧ ਹੋਣਾ ਚਾਹੀਦਾ ਹੈ। ਸਾਡੇ ਦੇਸ਼ ਦੀ ਇੰਟੈਲੀਜੈਂਸੀ, ਰਾਅ ਦੇ ਜਿਹੜੇ ਏਜੰਟ ਨੇ, ਬਹੁਤ ਵੱਡੇ ਜਿਹੜੇ ਉਹਨਾਂ ਦੇ ਅਫਸਰ ਨੇ ਰਾਅ ਦੇ, ਡੋਭਾਲ ਜੀ, ਉਹ ਬਹੁਤ ਵਧੀਆ ਵਰਕ ਕਰ ਰਹੇ ਨੇ ਇਸ ਕੰਮ ਦੇ ਉੱਪਰ। ਪਹਿਲਾਂ ਵੀ ਜਦੋਂ ਪਿਛਲੇ 2-2 ਸਾਲ ਪਹਿਲਾਂ ਪੁਲਵਾਮਾ ਦੇ ਵਿੱਚ ਆਰਮੀ ਦੇ ਉੱਪਰ ਹਮਲਾ ਹੋਇਆ ਸੀ ਤੇ ਉਹਦਾ ਜਵਾਬ ਉਹਨਾਂ ਨੇ ਪਾਕਿਸਤਾਨ ਨੂੰ ਘਰ ਜਾ ਕੇ ਦਿੱਤਾ ਸੀ। ਤੇ ਸਾਨੂੰ ਉਮੀਦ ਹੈ ਡੋਭਾਲ ਜੀ ਇਸ ਜਿਹੜੀ ਕੱਲ੍ਹ ਘਟਨਾ ਹੋਈ ਹੈ, ਉਹਦਾ ਵੀ ਜਵਾਬ ਪਾਕਿਸਤਾਨ ਨੂੰ ਪਾਕਿਸਤਾਨ ਦੇ ਘਰ ਦੇ ਵਿੱਚ ਜਾ ਕੇ ਦੇਣਗੇ।
ਬੱਬਾ ਗਿੱਲ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਇਹ ਹਿੰਦੂਆਂ ਦੀ ਹੱਤਿਆ ਹੋਈ ਆ, ਅਸੀਂ ਇਸ ਦੀ ਨਿੰਦਾ ਕਰਨੇ ਆ ਔਰ ਸਖਤ ਵਿਰੋਧ ਕਰਨੇ ਆ। ਅਸੀਂ ਇਹ ਦੁੱਖ ਦੀ ਘੜੀ ਦੇ ਵਿੱਚ ਹਿੰਦੂ ਭਾਈਚਾਰੇ ਦੇ ਨਾਲ ਸੜਕਾਂ ਤੇ ਖੜੇ ਆ। ਜੇ ਲੋੜ ਪਈ, ਜੇ ਸੈਂਟਰ ਸਰਕਾਰ ਨੇ ਸਖਤ ਕਾਰਵਾਈ ਨਾ ਕੀਤੀ ਪਾਕਿਸਤਾਨ ਦੇ ਉੱਤੇ, ਤੇ ਅਸੀਂ ਪੰਜਾਬ ਬੰਦ ਦੀ ਕਾਲ ਵੀ ਦੇ ਦਾਂਗੇ।